ਜੋ ਸਰਕਾਰ ਵੱਲੋਂ ਬੁਨਿਆਦੀ ਸਹੂਲਤਾਂ ਜਾਂ ਢਾਂਚੇ ਵਿੱਚ ਵਾਧਾ ਕੀਤਾ ਜਾ ਰਿਹਾ ਵਾ, ਇਹ ਸ਼ਲਾਘਾਯੋਗ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਕਈ ਥਾਵਾਂ ਤੇ ਕਲਾਸਰੂਮਾਂ ਦੀ ਲੋੜ ਸੀ, ਕਈ ਥਾਵਾਂ ਤੇ ਬਾਉਂਡਰੀ ਵਾਲ ਢੱਠੀ ਹੋਈ ਸੀ, ਪਸ਼ੂ ਸਕੂਲ ਦੇ ਵਿੱਚ ਚਲੇ ਜਾਂਦੇ ਸੀ, ਕਈ ਥਾਵਾਂ ਤੇ ਬਾਥਰੂਮ ਨਹੀਂ ਸੀ ਜਾਂ ਬਾਥਰੂਮ ਦੀ ਰਿਪੇਅਰ ਦੀ ਲੋੜ ਸੀ। ਸੋ ਇਹ ਜਿਹੜਾ 1000 ਕਰੋੜ ਰੁਪਈਆ ਖਰਚਿਆ ਗਿਆ ਵਾ, ਇਹਦੀ ਵਾਕਈ ਲੋੜ ਸੀ। ਬਹੁਤ ਸਾਰੇ ਥਾਵਾਂ ਤੇ ਸਕੂਲਾਂ ਦੀ ਬੜੀ ਬੁਰੀ ਹਾਲਤ ਸੀ। ਪਰ ਜਿਹੜੀ ਇਤਰਾਜ਼ਯੋਗ ਚੀਜ਼ ਆ, ਉਹ ਹੈ ਆ ਜਿਹੜੇ ਫੀਤੇ ਕੱਟਣ ਦੀ ਰਸਮ ਆ ਜਾਂ ਫਿਰ ਉਦਘਾਟਨ ਕੀਤੇ ਜਾਂਦੇ ਆ, ਚਾਹ ਪਾਣੀ ਦਾ ਇੰਤਜ਼ਾਮ ਕੀਤਾ ਜਾਂਦਾ ਜਾਂ ਸਰਕਾਰ ਆਪਣੀ ਮਸ਼ਹੂਰੀ ਕਰਨਾ ਚਾਹੁੰਦੀ ਆ, ਜਿਵੇਂ ਉਹਨਾਂ ਨੇ ਕਿਹਾ ਵੀ ਤੁਸੀਂ ਟਵਿੱਟਰ ਹੈਂਡਲ ਦੇ ਉੱਤੇ ਜਾਂ ਐਕਸ ਦੇ ਉੱਤੇ ਇੱਦਾਂ ਦੀਆਂ ਫੋਟੋਆਂ ਪਾਓ। ਇਹ ਸਿੱਖਿਆ ਦਾ ਸਿਆਸੀਕਰਨ ਹੈ ਜੋ ਬਹੁਤ ਮੰਦਭਾਗਾ ਵਾ, ਜਿਹਨੂੰ ਆਪਾਂ ਨੂੰ ਰੋਕਣ ਦੀ ਇਸ ਵੇਲੇ ਲੋੜ ਆ। ਸੋ ਇਹ ਜਿਹੜਾ 20-21 ਕਰੋੜ ਰੁਪਈਆ ਖਰਚ ਹੋ ਰਿਹਾ ਵਾ ਉਦਘਾਟਨੀ ਸਮਾਰੋਹ ਤੇ, ਫੀਤੇ ਕੱਟਣ ਤੇ, ਇਸ਼ਤਿਹਾਰਬਾਜ਼ੀ ਤੇ ਜਾਂ ਇਹ ਜਿਹੜੀਆਂ ਹਦਾਇਤਾਂ ਦਿੱਤੀਆਂ ਜਾ ਰਹੀਆਂ, ਇਹ ਮੇਰੇ ਹਿਸਾਬ ਨਾਲ ਇਲੀਗਲ ਨੇ, ਗੈਰ ਕਾਨੂੰਨੀ ਆ। ਇਹ ਪੈਸੇ ਦੀ ਬਰਬਾਦੀ ਤੇ ਹੈ ਹੀ ਹੈ, ਲੋਕਾਂ ਦਾ ਸਮਾਂ ਵੀ ਖਰਾਬ ਹੋ ਰਿਹਾ ਵਾ ਔਰ ਇੱਕ ਗਲਤ ਜਿਹੜੀ ਪਰੰਪਰਾ ਵਾ, ਉਹ ਵੀ ਇੱਕ ਤਰੀਕੇ ਨਾਲ ਪਿਰਤ ਜਿਹੜੀ ਆ ਉਹ ਸ਼ੁਰੂ ਹੋ ਰਹੀ ਆ। ਹੋਰ ਮਾੜੀ ਚੀਜ਼ ਆ, ਜਿਹੜੇ ਸਕੂਲਾਂ ਦੇ ਟੀਚਰਾਂ ਨੂੰ ਇਹ ਕਿਹਾ ਜਾ ਰਿਹਾ ਵੀ ਤੁਸੀਂ ਆਪਣੇ ਨਵੇਂ ਸੋਸ਼ਲ ਮੀਡੀਆ ਤੇ ਅਕਾਊਂਟ ਖੋਲ੍ਹੋ ਔਰ ਉੱਥੇ ਆਪਣੀ ਡਿਸਪਲੇ ਫੋਟੋ ਇਦਾਂ ਦੀ ਪਾਓ। ਉਹ ਕਿਸੇ ਦਾ ਟਵਿੱਟਰ ਹੈਂਡਲ ਜਿਹੜਾ ਵਾ, ਉਹਦਾ ਨਿੱਜੀ ਫੈਸਲਾ ਵਾ। ਉਹ ਟਵਿੱਟਰ ਹੈਂਡਲ ਤੇ ਆਪਣੇ ਸਕੂਲ ਦੀ ਫੋਟੋ ਜਾਂ ਆਪਣੇ ਸਕੂਲ ਦਾ ਕੋਈ ਚੰਗਾ ਜਿਹੜਾ ਸਟੂਡੈਂਟ ਹੈ, ਜਿਹੜਾ ਸਭ ਤੋਂ ਫਸਟ ਆਇਆ ਵਾ ਜਾਂ ਖੇਡਾਂ ਦੇ ਖੇਤਰ ਦੇ ਵਿੱਚ ਜਿਹਨੇ ਪ੍ਰਾਪਤੀ ਕੀਤੀ ਆ, ਉਹਦੀ ਡਿਸਪਲੇ ਫੋਟੋ ਪਾਵੇ। ਮੁੱਖ ਮੰਤਰੀ ਦੀ ਡਿਸਪਲੇ ਫੋਟੋ ਉੱਥੇ ਕਿਉਂ ਹੋਵੇ ਜੀ? ਅੱਗੇ ਅਸੀਂ ਪਹਿਲਾਂ ਐਂਬੂਲੈਂਸਾਂ ਤੇ ਫੋਟੋਆਂ ਮੁੱਖ ਮੰਤਰੀ ਦੀਆਂ ਪਾਤੀਆਂ, ਪਹਿਲਾਂ ਬਾਦਲ ਦੀ ਪਾਤੀ, ਫਿਰ ਅਮਰਿੰਦਰ ਦੀ ਪਾਤੀ, ਫਿਰ ਅਸੀਂ ਰਾਸ਼ਨ ਕਾਰਡਾਂ ਦੇ ਉੱਤੇ ਪਾਤੀਆਂ। ਹੁਣ ਆਪਾਂ ਸਕੂਲਾਂ ਦੇ ਜਿਹੜੇ ਟਵਿੱਟਰ ਹੈਂਡਲ ਨੇ, ਉਹਨਾਂ ਤੇ ਆਪਾਂ ਇਹ ਫੋਟੋਆਂ ਪਾਉਣ ਲੱਗੇ ਹਾਂ। ਇਹ ਗਲਤ ਪਿਰਤ ਪੈ ਰਹੀ ਹੈ, ਇਹਨੂੰ ਆਪਾਂ ਇੱਥੇ ਹੀ ਇਹਨੂੰ ਬੰਦ ਕਰ ਦੇਣਾ ਚਾਹੀਦਾ ਵਾ। ਇਹ ਸਿੱਖਿਆ ਦਾ ਸਿਆਸੀਕਰਨ ਹੋ ਰਿਹਾ ਵਾ ਔਰ ਲੋੜ ਹੈ ਇਹੋ ਹੀ ਪੈਸਾ ਹੋਰ ਭਰਤੀ ਕਰੀਏ। ਔਰ ਜਿਹੜੇ ਆ ਟੀਚਰ ਅਪੁਆਇੰਟ ਕੀਤੇ ਆ ਇਸ ਸਰਕਾਰ ਨੇ, ਉਹ ਸਿਲਸਿਲਾ ਪਹਿਲਾਂ ਤੋਂ ਸ਼ੁਰੂ ਹੋਇਆ ਸੀ, ਚੰਗੀ ਗੱਲ ਆ, ਕੰਟੀਨਿਊਟੀ ਕੀਤੀ ਇਹਨਾਂ ਨੇ। ਪਰ ਇਹ ਕਹਿਣ ਨਾ ਵੀ ਕੰਟੀਨਿਊਟੀ, ਆਪਾਂ ਪਾਰਦਰਸ਼ੀ ਤਰੀਕੇ ਨਾਲ ਕੰਮ ਕਰੀਏ ਨਾ ਵੀ ਆਹ ਉਹਨਾਂ ਨੇ ਐਡਵਰਟਾਈਜ਼ ਕੀਤਾ ਸੀ, ਵੇਖੋ ਜੀ ਅਸੀਂ ਉਹਨਾਂ ਦਾ ਵਾਅਦਾ ਪੂਰਾ ਕਰਤਾ ਔਰ ਅਸੀਂ ਆਹ ਕਰਨ ਜਾ ਰਹੇ ਹਾਂ। ਆਪਾਂ ਇਹ ਅੱਧੀ ਪਚੱਧੀ ਜਿਹੀ ਗੱਲ ਦੱਸਦੇ ਹਾਂ, ਇਹ ਇੱਕ ਤਰੀਕੇ ਨਾਲ ਲੋਕਾਂ ਨਾਲ ਵਾਅਦਾ ਖਿਲਾਫੀ ਆ ਮੇਰੇ ਹਿਸਾਬ ਦੇ ਨਾਲ। ਸੋ ਕਹਿਣ ਦਾ ਮਤਲਬ ਇਹ ਆ ਕਿ ਵਾਕਈ ਬਹੁਤ ਸਾਰੇ ਹੋਰ ਟੀਚਰ ਭਰਤੀ ਕਰਨ ਦੀ ਲੋੜ ਆ। ਬਹੁਤ ਸਾਰੇ ਮੁਜ਼ਾਹਰੇ, ਰੋਸ ਮੁਜ਼ਾਹਰੇ ਹੋ ਰਹੇ ਆ, ਬਹੁਤ ਸਾਰੇ ਲੋਕੀ ਜਿਹੜੇ ਭਰਤੀ ਹੋਣਾ ਚਾਹੁੰਦੇ ਉਹਨਾਂ ਨੂੰ ਭਰਤੀ ਕਰੀਏ। ਇਹ ਜਿਹੜੀ ਸਿੱਖਿਆ ਕ੍ਰਾਂਤੀ ਆ, ਇਹ ਇਸ਼ਤਿਹਾਰਬਾਜ਼ੀ ਨਾਲ ਜਾਂ ਇਹ ਐਕਸ ਦੇ ਉੱਤੇ ਡਿਸਪਲੇ ਫੋਟੋਆਂ ਨਾਲ ਨਹੀਂ ਆਉਣੀ, ਇਹ ਕੰਮ ਕਰਕੇ ਹੀ ਆਉਣੀ ਆ। ਜੇ ਤੁਸੀਂ ਸਕੂਲਾਂ ਦੇ ਵਿੱਚ ਬੁਨਿਆਦੀ ਢਾਂਚੇ 'ਚ ਕੋਈ ਬਿਹਤਰੀ ਲਿਆਂਦੀ ਹੈ, ਚੰਗੀ ਗੱਲ ਆ, ਲੇਕਿਨ ਇਸ ਜਿਹੜੀ ਪਹਿਲ ਕਦਮੀ ਹੈ, ਇਹਨੂੰ ਆਪਾਂ ਅੱਗੇ ਲੈ ਕੇ ਚੱਲੀਏ ਬਿਨਾਂ ਪਬਲਿਸਿਟੀ ਦੇ। ਇਹ ਪਬਲਿਸਿਟੀ ਜਿਹੜੀ ਹੈ ਨਾ, ਇਹਨੂੰ ਆਪਾਂ ਪਿੱਛੇ ਰੱਖੀਏ ਔਰ ਕੰਮਾਂ ਨੂੰ ਆਪਾਂ ਪਹਿਲ ਦਈਏ।